ਉਹ ਅੱਜ ਆਪਣੇ ਕੋਲ ਨਾ Vivo ਦਾ Y ਬਾਰਾਂ ਮਾਡਲ ਆਇਆ ਸੀ। ਇਹਦਾ ਫੋਲਡਰ ਚੇਂਜ ਕਰਨਾ, ਟੱਚ ਡਿਸਪਲੇ ਦੋਨੇ ਡੈਮੇਜ ਹੋ ਚੁੱਕੀਆਂ ਸੀ। ਆਪਾਂ ਬਾਈ ਨੂੰ ਵਧੀਆ ਓਰੀਜਨਲ ਕੁਆਲਿਟੀ ਪਾ ਕੇ ਦੇਵਾਂਗੇ ਫੋਲਡਰ। ਪਹਿਲਾਂ ਬਾਈ ਨੇ ਕਿਸੇ ਹੋਰ ਦੁਕਾਨ ਤੋਂ ਕੰਮ ਕਰਾਇਆ ਸੀ। ਕਹਿੰਦਾ ਬਾਈ ਯਾਰ ਪੇਸਟਿੰਗ ਨਹੀਂ ਵਧੀਆ ਹੋਈ, ਵਾਰ-ਵਾਰ ਬਾਹਰ ਨਿਕਲ ਜਾਂਦਾ ਇਹ ਫੋਲਡਰ। ਆਪਾਂ ਬਾਈ ਨੂੰ ਕੰਮ ਕਰਕੇ ਦੇਵਾਂਗੇ। ਬਣੇ ਰਿਹਾ ਜੀ ਵੀਡੀਓ ਦੇ ਵਿੱਚ। ਇੱਕ ਦੋਸਤੋ, ਕ੍ਰੋਮ ਦੀ ਬਿਲਕੁਲ ਆਪਾਂ ਸਫਾਈ ਕਰ ਲਈ ਆ। ਹੁਣ ਇਹਦੇ ਚ ਫੋਲਡਰ ਲਾਵਾਂਗੇ ਦੋਸਤੋ। ਇਹ ਹੈ ਦੋਸਤੋ ਫੋਲਡਰ, ਵਧੀਆ ਕੁਆਲਿਟੀ ਦਾ, ਵਧੀਆ ਕੁਆਲਿਟੀ ਹੈ। ਓਰੀਜਨਲ ਤਾਂ ਨਹੀਂ ਕਹਿ ਸਕਦੇ, ਲੇਕਿਨ ਓਰੀਜਨਲ ਨਾਲੋਂ ਘੱਟ ਵੀ ਨਹੀਂ ਹੈਗਾ ਦੋਸਤੋ। ਇਹ ਲਾਵਾਂਗੇ ਫੋਲਡਰ, ਪੇਸਟਿੰਗ ਆਪਾਂ ਪਹਿਲਾਂ ਕਰ ਲਈ ਇਹਦੀ। ਦੇਖੋ ਦੋਸਤੋ, ਫੋਲਡਰ ਲਾ ਦਿੱਤਾ ਹੈ ਆਪਾਂ। ਦੋਸਤੋ, ਅਗਰ ਕੋਈ ਵੀ ਵੀਰ ਆਪਣੇ ਤੋਂ ਫੋਲਡਰ ਪਾਉਂਦਾ ਦੋਸਤੋ, ਇੱਕ ਨਾ ਸਾਈਡ ਦੀ ਲਾਈਟ ਦਿਖਣ ਲੱਗ ਜਾਂਦੀ, ਉਸ ਚੀਜ਼ ਦੀ ਆਪਣੀ ਗਾਰੰਟੀ ਰਹੂਗੀ ਦੋਸਤੋ। ਟੁੱਟੇ ਫੋਲਡਰ ਦੀ ਕੋਈ ਗਾਰੰਟੀ ਨਹੀਂ। ਅਗਰ ਸਾਈਡ ਦੇ ਵਿੱਚ ਲਾਈਟਾਂ ਲੂਟਾਂ ਦਿਖਣ ਲੱਗ ਜੀ, ਉਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਰਹੂਗੀ। ਵਧੀਆ ਪੇਸਟਿੰਗ ਕਰਕੇ ਦੇਈ ਦੀ ਹੈ ਦੋਸਤੋ, ਤਾਂ ਕਿ ਕਸਟਮਰ ਨੂੰ ਕੋਈ ਦਿੱਕਤ ਨਾ ਆਵੇ। ਇਹ ਦੇਖ ਸਕਦੇ ਹੋ, Vivo ਦਾ ਮਾਡਲ ਆ, ਓਰੀਜਨਲ ਵਾਲੀ ਕੁਆਲਿਟੀ ਦੇਤੀ ਬਾਈ ਨੂੰ ਦੋਸਤੋ। ਬਿਲਕੁਲ ਓਰੀਜਨਲ ਵਾਲੀ ਕੁਆਲਿਟੀ ਹੈ ਦੋਸਤੋ, ਚੈੱਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਧੰਨਵਾਦ। ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਧੰਨਵਾਦ ਜੀ।